ਅੱਜ ਕੱਲ੍ਹ ਦੁਨੀਆ 'ਚ ਸੋਸ਼ਲ ਮੀਡੀਆ ਦਾ ਬਹੁਤ ਕਰੇਜ਼ ਹੈ ਅਤੇ ਸੋਸ਼ਲ ਮੀਡੀਆ ਦੀ ਵਰਤੋਂ ਕਰਨ ਲਈ ਲੋਕ ਆਪਣੀ ਜ਼ਿੰਦਗੀ ਬਦਲ ਚੁੱਕੇ ਨੇ ਅਤੇ ਕਈ ਲੋਕ ਗਲਤ ਰਸਤੇ ਵੀ ਤੁਰ ਜਾਂਦੇ ਨੇ। ਅਤੇ ਇਸ ਦੇ ਨਾਲ ਹੀ ਅਜਿਹਾ ਹੀ ਇੱਕ ਮਾਮਲਾ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਅੱਠਵੀਂ ਕਲਾਸ ਫੇਲ ਵਿਅਕਤੀ ਨੇ ਸੋਸ਼ਲ ਮੀਡੀਆ ਤੋਂ ਨੋਟ ਬਣਾਉਣ ਦਾ ਤਰੀਕਾ ਸਿੱਖ ਦੋ ਲੱਖ ਰੁਪਏ ਦੇ ਕਰੀਬ ਨਕਲੀ ਕਰੰਸੀ ਛਾਪ ਦਿੱਤੀ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਸੁਖਪਾਲ ਸਿੰਘ ਨੇ ਦੱਸਿਆ ਕਿ ਸੀਆਈਏ ਸਟਾਫ ਗੁਰਦਾਸਪੁਰ ਨੇ ਗੁਪਤ ਸੂਚਨਾ ਦੇ ਆਧਾਰ ਤੇ ਧਾਰੀਵਾਲ ਪਸਨਾਵਲ ਵਿਖੇ ਨਾਕਾਬੰਦੀ ਦੌਰਾਨ ਇੱਕ ਅੱਠਵੀਂ ਕਲਾਸ ਫੇਲ ਵਿਅਕਤੀ ਬਲਦੇਵ ਸਿੰਘ ਨੂੰ ਨਾਕੇ ਤੇ ਰੋਕਿਆ ਅਤੇ ਇਸ ਦੀ ਤਲਾਸ਼ੀ ਕੀਤੀ ਤਾਂ ਇਸ ਦੇ ਜੇਬ ਵਿੱਚੋਂ ਦੋ ਲੱਖ ਰੁਪਏ ਦੇ ਜਾਲੀ ਭਾਰਤੀ ਕਰੰਸੀ ਅਤੇ ਨੋਟ ਛਾਪਣ ਦਾ ਸਮਾਨ ਬਰਾਮਦ ਕੀਤਾ ਅਤੇ ਇਸ ਦੇ ਨਾਲ ਹੀ ਆਰੋਪੀ ਨੂੰ ਵੀ ਗ੍ਰਿਫਤਾਰ ਕੀਤਾ ਅਤੇ ਇਸ ਵਿਅਕਤੀ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਅਤੇ ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਦੋਸ਼ੀ ਦੇ ਘਰ ਦੀ ਤਲਾਸ਼ੀ ਲਈ ਤਾਂ ਇੱਕ ਲੱਖ ਚੁਰਾਨਵੇਂ ਹਜ਼ਾਰ ਤਿੰਨ ਸੌ ਰੁਪਏ ਜਾਲੀ ਕਰੰਸੀ ਬਰਾਮਦ ਕੀਤੀ ਹੈ। ਇਸ ਦੇ ਨਾਲ ਹੀ ਹੋਰ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ, ਉਹ ਤੁਸੀਂ ਆਪ ਸੁਣੋ।
ਨਾਕਾ ਲਾਇਆ ਸੀ ਪਸਨਾਵਾਲ ਦੇ ਬਾਹਰ ਮੋੜ ਤੇ। ਉੱਥੇ ਇੱਕ ਬੰਦਾ ਬਲਦੇਵ ਸਿੰਘ, ਜਿਹੜਾ ਸਾਨੂੰ ਮੁਖਬਰ ਖਾਸ ਨੇ ਇਨਫੋਰਮੇਸ਼ਨ ਦਿੱਤੀ ਵੀ ਇਹਦੇ ਕੋਲ ਜਾਅਲੀ ਕਰੰਸੀ ਹੈਗੀ ਆ ਤੇ ਜੇ ਇਹਦੀ ਤਲਾਸ਼ੀ ਕਰੋਗੇ ਤਾਂ ਬਰਾਮਦ ਹੋ ਸਕਦੀ ਹੈ। ਜੋ ਸਾਡੀ ਟੀਮ ਨੇ ਜਿਹੜੀ ਇਹਦੀ ਤਲਾਸ਼ੀ ਕੀਤੀ ਤੇ ਇਹਦੀ ਜੇਬ ਦੇ ਵਿੱਚੋਂ ਜਿਹੜਾ ਸਾਨੂੰ ਹੈਗਾ ਉਨੱਤੀ ਹਜ਼ਾਰ ਅੱਠ ਸੌ ਰੁਪਏ ਸੌ ਸੌ ਦੇ ਨੋਟ ਜਿਹੜੇ ਜਾਅਲੀ ਕਰੰਸੀ ਮਿਲੀ। ਉਦੋਂ ਬਾਅਦ ਅਸੀਂ ਇਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਤੇ ਜਿਹੜਾ ਹੈਗਾ ਇਹਨੂੰ ਇੰਟਰੋਗੇਸ਼ਨ ਕੀਤੀ, ਪੁੱਛਗਿੱਛ ਕੀਤੀ, ਜਿਹਦੇ ਦੌਰਾਨ ਸਾਨੂੰ ਜਿਹੜਾ ਟੋਟਲ ਇਹਦੇ ਕੋਲੋਂ ਇੱਕ ਲੱਖ ਚੁਰਾਨਵੇਂ ਹਜ਼ਾਰ ਤਿੰਨ ਸੌ ਰੁਪਈਆ ਜਿਹੜਾ ਉਹ ਬਰਾਮਦ ਹੋਏ ਨੇ। ਇਹਦੇ ਵਿੱਚ ਦੋ ਦੋ ਹਜ਼ਾਰ ਦੇ ਤਿਹੱਤਰ ਨੋਟ ਨੇ ਤੇ ਜਿਹੜੇ ਪੰਜ ਸੌ ਦੇ ਉਹ ਸੈਂਤੀ ਨੋਟ ਨੇ ਜੀ। ਤੇ ਇਹ ਜਿਹੜਾ ਬੰਦਾ ਆ, ਪੁੱਛਗਿੱਛ 'ਚ ਇਹ ਵੀ ਗੱਲ ਸਾਹਮਣੇ ਆਈ ਵੀ ਆਪਣੇ ਘਰ ਦੇ ਵਿੱਚ ਹੀ ਜਾਅਲੀ ਕਰੰਸੀ ਤਿਆਰ ਕਰਦਾ ਹੈ ਪ੍ਰਿੰਟਰ ਤੋਂ ਤੇ ਸਕੈਨਰ ਤੋਂ। ਉਹ ਅਸੀਂ ਪ੍ਰਿੰਟਰ ਜਿਹੜਾ ਕਮ ਸਕੈਨਰ ਹੈ ਉਹ ਵੀ ਅਸੀਂ ਕਾਬੂ ਕਬਜ਼ੇ 'ਚ ਲੈ ਲਿਆ। ਚਾਰ ਸਾਈਆਂ ਲੈ ਲਈਆਂ, ਇੱਕ ਟੇਪ ਲੈ ਲਈ, ਚਿੱਟੇ ਕਾਗਜ਼ ਲੈ ਲਏ, ਕੈਂਚੀ ਲੈ ਲਈ ਜਿਹਦੇ ਨਾਲ ਕੱਟਦਾ ਸੀ, ਇੱਕ ਫੁੱਟਾ ਲੈ ਲਿਆ ਤੇ ਇੱਕ ਕਟਰ ਲੈ ਲਿਆ ਸੀ, ਬਰਾਮਦ ਕਰ ਲਿਆ।
ਸਰ, ਕਿੰਨਾ ਪੜਿਆ ਬੰਦਾ ਇਹ?
ਇਹ ਬੰਦਾ ਜੀ ਅੱਠਵੀਂ ਫੇਲ ਆ ਤੇ ਉਸ ਤਰ੍ਹਾਂ ਬਹੁਤ ਗਰੀਬ ਆ, ਪਿੰਡ 'ਚੋਂ ਤਕਰੀਬਨ ਸਭ ਤੋਂ ਗਰੀਬ ਇਹੋ ਹੀ ਆ। ਤੇ ਇਹਨੇ ਜਿਹੜਾ ਹੈਗਾ ਸਾਰਾ ਕੰਮ ਜਿਹੜਾ ਨਾ ਗੂਗਲ ਦੇ ਉੱਤੇ ਸਰਚ ਕਰਕੇ ਫਿਰ ਉਹਨੂੰ ਸਾਰਾ ਆਪ ਪ੍ਰੈਕਟੀਕਲ ਵਰਕ ਕਰਕੇ ਤੇ ਫਿਰ ਤਿਆਰ ਕਰਨਾ ਸ਼ੁਰੂ ਕੀਤਾ ਜੀ।
Social media.
ਇਹਨੇ ਜ਼ਿਆਦਾ ਤਾਂ ਵੈਸੇ ਹੁਣ ਇਹਨੇ ਜਿਹੜੇ ਹੈਗੇ ਆ ਸੌ ਦੇ ਨੋਟ ਹੀ ਜ਼ਿਆਦਾ ਤਿਆਰ ਕੀਤੇ ਨੇ। ਸੌ ਦੇ ਨੋਟ ਕਿਉਂਕਿ ਮਾਰਕੀਟ 'ਚ ਸੱਠ ਕੁ ਹਜ਼ਾਰ ਦੇ ਕਰੀਬ ਇਹ ਚਲਾ ਚੁੱਕਾ ਸੀ ਤੇ ਜਿਹੜਾ ਪੰਜ ਸੌ ਦਾ ਨੋਟ ਉਹ ਵੀ ਇਹਦਾ ਚੱਲ ਚੱਲਣ ਲੱਗ ਪਿਆ ਸੀ, ਪਰ ਜਿਹੜਾ ਦੋ ਹਜ਼ਾਰ ਦਾ ਨੋਟ ਉਹ ਇਹਦਾ ਨੇ ਮਾਰਕੀਟ 'ਚ ਚੱਲਿਆ ਨਹੀਂ, ਇੱਕ ਦੋ ਜਗ੍ਹਾ 'ਤੇ ਲੈ ਕੇ ਗਿਆ ਸੀ ਤੇ ਉਹਨਾਂ ਨੇ ਸ਼ੱਕ ਵਜੋਂ ਕਰਕੇ ਇਹਨੂੰ ਵਾਪਸ ਕਰਤਾ। ਇੱਕ ਲੱਖ ਚੁਰਾਨਵੇਂ ਹਜ਼ਾਰ ਤਿੰਨ ਸੌ ਇਹ ਆ ਤੇ ਸੱਠ ਹਜ਼ਾਰ ਰੁਪਇਆ ਉਹ ਆ, ਮਤਲਬ ਕੋਈ ਢਾਈ ਕੁ ਲੱਖ ਦੇ ਨੇੜੇ ਤੇੜੇ ਇਹਨੇ ਜਿਹੜਾ ਟੋਟਲ ਛਾਪਤਾ ਆ, ਜਿਹਦੇ ਚੋਂ ਸੱਠ ਕੁ ਹਜ਼ਾਰ ਰੁਪਇਆ ਜਿਹੜਾ ਇਹਨੇ ਮਾਰਕੀਟ 'ਚ ਚਲਾ ਲਿਆ ਤੇ ਜਿਹੜਾ ਬਾਕੀ ਪੈਸਾ ਉਹ ਅਸੀਂ ਬਰਾਮਦ ਕਰ ਲਿਆ।
ਗੁਰਦਾਸਪੁਰ ਤੋਂ ਜਤਿੰਦਰ ਕੁੰਡਲ ਦੀ ਰਿਪੋਰਟ, ਪਬਲਿਕ ਟਾਈਮਸ।